ਉੱਤੀ ਲਾ ਦੇ, ਉੱਤੀ ਲਾ ਦੇ ਯਾਰ, ਕੋਈ ਚੱਕਰ ਹੌਲੀ ਹੌਲੀ।
ਮਾਰ ਲਈ ਨਹੀਂ।
ਡਾਕੂਮੈਂਟ ਆ ਉਹ ਕਹਾਂ ਰਾਜੂ ਨੂੰ ਭੈਣ ਦੇ ਖਾਣ ਨੂੰ ਉਹ ਨਹੀਂ ਕਰਨਾ ਆਉਂਦਾ ਜੀ।
ਅੱਛਾ।
ਨਹੀਂ ਕਰਨਾ ਆਉਂਦਾ ਜੀ।
ਉਹ ਹੀ ਭੁੱਲ ਜਾ ਕੇ।
ਉਹ ਬੱਲੇ ਬੱਚਾ ਜਾ ਕਿਹਦੇ ਕੋਲੇ ਓਏ?
ਬੱਚਾ ਹੈਗਾ ਬਾਈ, ਅੰਡੇ ਤੇ ਨਹੀਂ ਬੈਠਾ।
ਮੈਂ ਤਾਂ ਕਹਿੰਦਾ ਕਲਾਲੀ ਛੱਡ ਕੇ ਤੁਸੀਂ ਮੈਂ
ਲਾਲੇ ਕੋ ਛੱਡ ਕੇ ਲੈ ਕੇ ਹੈ ਪਿੰਗੀ ਜੀ ਚੋਂ ਇਹਦਾ ਭੈਣ ਚੋਦ ਦਾ ਜਰਲਾ ਹੈ ਕਿਵੇਂ
ਬਾਈ ਲੈ ਕੇ ਗਏ ਆ। ਜਾਨਵਰ ਚੰਗਾ ਉਹ।
ਅੱਜ ਲੜਾ- ਲੜਾਈ ਪੈ ਜਾਣੀ ਸੀ ਅੱਜ ਭੈਣ ਚੋਦ, ਤੂੰ ਮਗਰੋਂ ਕਬੂਤਰ ਲਿਖਾ ਕੇ ਮੇਰਾ ਰੰਗ ਬਦਲਾਤਾ ਉਹ ਅੱਗੇ।
ਹਾਂ।
ਸੌ ਰੁਪਏ ਰਹਿੰਦਾ।
Gagga Raisar ਕਿਵੇਂ ਗੋਰੇ? ਬੱਚਾ ਅੱਜ ਬੱਚਾ ਲੈ ਕੇ ਆ ਗਿਆ ਵੇ। ਲਿਖ ਦੇ ਕਿੰਨਾ ਨੰਬਰ ਆ ਐਡਿਆਂ ਵਾਲਾ ਦਾ। ਉਹ ਖੜ ਜਾਓ ਪੈਸਿਆਂ ਵਾਲੇ ਦੋ ਮਿੰਟ ਯਾਰ ਹੁਣ।
ਪੈਸੇ ਨਾ ਹਜੇ ਬਾਈ ਦੋ ਮਿੰਟ।
ਉਹ ਪੈਸਿਆਂ ਵਾਲੇ ਖੜ ਜਾਓ ਦੋ ਮਿੰਟ ਵੀਰੇ, ਉੱਲੇ ਲੱਗ ਲੈਣ ਐਂਟਰੀਆਂ ਫੇਰ ਫੜਾਂਗੇ।
ਹੈ
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਉਹ ਬਹਿ ਗਿਆ ਜੰਗਲੇ
ਕੋਈ ਨਹੀਂ, ਬਾਅਦ ਚ। ਕੋਈ ਨਹੀਂ ਕੋਈ ਨਹੀਂ, ਬਾਅਦ ਚ ਤੋੜਦਾ ਮੈਂ।
ਆ ਜਾ ਆ ਜਾ ਬਾਈ, ਆ ਜਾ।
ਕੋਠੀ ਦੇ ਵਿੱਚ ਕੋਈ ਨਹੀਂ, ਇੱਕ ਮਿੰਟ ਆਪਣੇ ਬਿੱਲੀ ਬੁੱਲੀ ਤਾਂ ਨਹੀਂ ਆਉਂਦੀ? ਨਾ ਨਾ, ਕੁਛ ਨਹੀਂ ਚੜਦਾ, ਤਹਾਂ ਨਹੀਂ ਚੜਦਾ। ਕਾ ਕਬੂਤਰ ਵੀ ਗਿਆ ਭਾਈ, ਨਿਗਾਹ ਰੱਖਿਓ ਓਏ। ਆਹ ਕਬੂਤਰ ਗਿਆ ਕਿਹਦਾ ਗਾ?
ਕਬੂਤਰ ਧਿਆਨ ਰੱਖਿਓ ਬਾਈ ਆਪਣੇ ਆਪਣੇ ਕਬੂਤਰਾਂ ਦਾ।
ਚੜ ਗਿਆ।
ਨਹੀਂ ਨਹੀਂ ਚੜੂਗਾ, ਉਹੀ ਕਰਦਾ ਸੀ ਭੈਣ।
ਯਾਰ ਇੱਥੇ ਪਿੰਜਰਾ ਪਿਆ ਸੀ।
ਮੇਰਾ ਪਿੰਜਰਾ ਭਰਾਵਾ ਪਤਾ ਹੀ ਨਹੀਂ ਕਿੱਥੇ ਕਿਉਂ ਲੈ ਗਿਆ ਪਿਛਲੇ ਸਾਲ, ਲੱਭਣਾ ਹਜੇ ਉਹ ਪਤਾ।
ਲੈ ਕੇ ਹੁਣ ਕੋਈ ਹੋਰ ਤਾਂ ਨਹੀਂ ਚੱਕ?
ਹਾਂ।
ਕਲੱਬ ਵਾਲੇ ਚੱਕੂ।
ਐ ਨਾ ਲੈ ਕੇ ਨਹੀਂ ਆ ਰਿਹਾ, ਤਿੰਨ ਬਾਜ਼ੀਆਂ ਹੋ ਗਏ ਮੈਨੂੰ ਦੇਖਦੇ ਨੂੰ। ਮੈਂ ਕਿਹਾ ਕੀ ਆ, ਕੋਈ ਲੈ ਕੇ ਆਵੇ। ਮੈਂ ਰੰਗ ਹੀ ਕਰਿਆ ਵਾ ਸੀ ਉਹ ਤੇ ਨੀਲਾ।
ਉਹ ਤੇ ਰੰਗ ਦੁਬਾਰੇ ਹੁਣ ਕਰਤਾ।
ਮੈਂ- ਹੋਰ ਭੈਣਾ ਤਿੰਨ ਬਾਜ਼ੀਆਂ ਵਧੀਆ, ਤਿੰਨ ਬਾਜ਼ੀਆਂ ਹੋ ਗਈਆਂ ਭੈਣੀਆਂ।
ਉਹ ਲੈ ਕੇ ਨਹੀਂ ਆਉਣਾ ਬਾਜੀ ਦੇ।
ਅੱਜ ਤੁਹਾਨੂੰ ਫਿਲਮ ਦਿਖਾਵਾਂਗੇ ਅਸੀਂ, ਬਸ ਖੜ ਜਾਓ ਘੰਟਾ ਕੁ, ਬਾਬਾ ਸੁੱਖ ਰੱਖੇ।
ਉਹ ਇਹੋ ਜਿਹਾ ਕੋਈ ਨਾ ਕਰਿਆ ਕਰ।
ਨਹੀਂ ਨਹੀਂ ਨਹੀਂ,
ਸਹੀ ਨੂੰ ਤਾਂ ਸਹੀ ਆ।
ਅੱਜ ਪੂਰੀ ਵਧੀਆ ਫਿਲਮ, ਤੁਹਾਨੂੰ ਟੈਨਸ਼ਨ ਨਾ ਲਓ ਤੁਸੀਂ, ਖੜ ਜਾਓ ਘੰਟਾ ਕੁ ਬਸ।
ਇਹਦਾ ਇਹੋ ਜਿਹਾ ਕੰਮ ਕਰਦਾ ਮੋਟਰ ਰਾਤ ਨੂੰ।
ਲੈ ਕਰਨਾ ਕਿਉਂ ਆ ਯਾਰ, ਕਰ ਸਾਰੀ ਦੁਨੀਆ ਹੀ ਕਰਦੀ ਹੈਗੀ।
ਦੁਨੀਆ ਕਰਦੀ ਆ।
ਤੁਸੀਂ ਖੜੋ ਘੰਟਾ ਕਾ, ਜਾਂ ਤਾਂ ਸਾਡੀ ਫਿਲਮ ਬਣਾ ਕੇ ਲੈ ਜੂ ਅਗਲਾ, ਨਹੀਂ ਅਸੀਂ ਬਣਾ ਲਾਂਗੇ।
ਉਹ ਕੋਈ ਬੰਦਾ ਕਿਹੜਾ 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 ਨਾਲ ਜਾਂਦਾ ਗੂਗਲ ਪੇ ਕਰਨੀ ਹੈ? ਦੋ ਮਿੰਟ ਕੋਈ ਨਹੀਂ, ਮੈਂ ਤੇਰੇ ਕੋਲ। ਹਾਂ, ਮੇਰੇ ਕੋਲੇ ਆ ਜੀ।
ਟਕਾ ਫੜੋ ਕੋਈ ਨਾ।
ਬਾਈ ਤਿੰਨ ਮਿੰਟ ਰਹਿ ਗਏ, ਲਿਆਓ ਕਰੇ ਚ ਰਹਿੰਦਾ ਕੋਈ।
ਬਾ ਹੋ ਗਏ ਹੋਣਗੇ ਪੂਰੇ ਮੈਂ ਕਹਣਾ।
ਓਏ ਜਾ ਇੱਕ ਮਿੰਟ ਯਾਰ, ਕਿਹੜਾ ਗਾ ਉਹ ਬੂਟੇ ਉਰਿਆ ਕੱਛਾ ਪਾਈ ਫਿਰਦਾ ਭੈਣ ਦੀ ਬਾਜੀਆਂ ਚਲਾਵੇ, ਜੁੱਤੀਆਂ ਖਾਣੀਆਂ ਕਿਸੇ ਦੇ ਘਰੇ ਜਾਣਾ।
ਹੋਰ ਫਿਰ ਮੋਟੂ?
ਬੈਂਸ ਤੇਰੀ ਵੀਡੀਓ ਬਣ ਗਈ ਅੱਜ ਤਾਂ।
ਤੇ ਨਾਲ ਇੱਕ ਜਣਾ ਅੱਗੇ ਪਾਲੇ ਵਾਲਾ ਜਾ, ਕਿੱਥੇ ਆ ਪਾਲੇ ਵਾਲਾ? ਓਏ ਉਹ ਕੇਂਦਰੀ, ਉਹ ਕੇਂਦਰੀ, ਇੱਧਰ ਦੀ ਜਾਣਾ।
ਸੁੱਟ ਗਏ ਸਾਰੇ ਓਏ।
ਤੂੰ ਇਕੱਠੇ ਹੀ ਦੇ ਕੇ ਜਾਈਂ।